ਪਿਛਲੇ ਦਿਨਾਂ ਤੋਂ ਬਾਸਮਤੀ ਦੇ ਰੇਟਾਂ ਦੇ ਵਿੱਚ ਜਿਹੜਾ ਫਿਰ ਵਾਧਾ ਦੇਖਣ ਨੂੰ ਤੁਹਾਨੂੰ ਕਿਸਾਨ ਦੋਸਤੋ ਮਿਲ ਰਿਹਾ, ਆਪਣੇ ਚੈਨਲ ਦੇ ਵੀ ਜ਼ਰੀਏ ਤੇ ਹੋਰਨਾਂ ਚੈਨਲਾਂ ਤੋਂ ਵੀ ਤੁਹਾਨੂੰ ਜਿਹੜੀਆਂ ਰਿਪੋਰਟਾਂ ਪਤਾ ਲੱਗਦੀਆਂ ਰਹਿਣਗੀਆਂ। ਸਾਰੇ ਕਿਸਾਨ ਵੀਰਾਂ ਦੇ ਜਿਨ੍ਹਾਂ ਨੇ ਬਾਸਮਤੀ ਦੀ ਵੱਡੇ ਰਕਬੇ ਦੇ ਵਿੱਚ ਕਾਸ਼ਤ ਕੀਤੀ, ਹਰ ਇੱਕ ਦੇ ਮਨ ਦੇ ਵਿੱਚ ਇਹੀ ਸਵਾਲ ਆਉਂਦਾ ਕਿ ਇਸ ਵਾਰ ਜਿਹੜੇ ਬਾਸਮਤੀ ਦੇ ਕੀ ਰੇਟ ਰਹਿਣਗੇ, ਪਿਛਲੇ ਸਾਲ ਵਾਲੇ ਰੇਟ ਰਹਿਣਗੇ ਜਾਂ ਫਿਰ ਵੱਧ ਘੱਟ ਰੇਟ ਹੋਣਗੇ। ਤੋ ਸੋ ਉਸ ਰੇਟਾਂ ਸੰਬੰਧੀ ਆਪਾਂ ਤੁਹਾਡੇ ਕੋਲੇ ਵੀਡੀਓ ਹਰ ਰੋਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਕੁਝ ਕੁ ਮੰਡੀਆਂ ਦੇ ਵਿੱਚ ਜਿਹੜੇ ਰੇਟ ਇੰਨੇ ਕੁ ਸ਼ਾਨਦਾਰ ਆ, ਜਿੱਥੇ ਉਮੀਦ ਜਤਾਈ ਰਹੀ ਹੈ ਵੀ ਤਿੰਨ ਹਜ਼ਾਰ ਤੋਂ ਜਿਹੜੇ ਪਲੱਸ ਰੇਟ ਜਾਣ ਦੀ ਉਮੀਦ ਬਣ ਸਕਦੀ ਹੈ, ਕਿਸਾਨ ਵੀਰਾਂ ਨੂੰ ਸਮਰਥਨ ਮੁੱਲ ਮਿਲ ਸਕੇ। ਬਹੁਤ ਜਿਹੜੀਆਂ ਮਿਹਨਤਾਂ ਲੱਗਦੀਆਂ ਨੇ। ਬਾਸਮਤੀ ਜਿਹੜੀ ਇੱਦਾਂ ਦੀ ਚੀਜ਼ ਆ ਜੀ ਜਿਹਨੂੰ ਇੱਕ ਆਪਾਂ ਸੁਨਹਿਰੀ ਸੋਨਾ ਕਹਿ ਸਕਦੇ ਹਾਂ। ਸੁਨਹਿਰੀ ਸੋਨੇ ਨੂੰ ਸਾਂਭ ਕੇ ਰੱਖੋ ਜੀ, ਆਪਣੀਆਂ ਫਸਲਾਂ ਦਾ ਧਿਆਨ ਰੱਖੋ ਤਾਂ ਕਿ ਤੁਹਾਨੂੰ ਬਹੁਤ ਵਧੀਆ ਜਿਹੜਾ ਰੇਟ ਮਿਲ ਸਕੇ। ਲੋ ਜੀ, ਆਪਾਂ ਗੱਲ ਕਰਾਂਗੇ ਮੰਡੀਆਂ ਦੇ ਰੇਟ ਵੀਹ ਤਰੀਕ ਦੇ ਕੀ ਕੀ ਰੇਟ ਰਹੇ ਨੇ। ਸਭ ਤੋਂ ਪਹਿਲਾਂ ਆਪਾਂ ਜੇ ਮੈਂ ਕਣਕ ਦਾ ਵੀ ਰੇਟ ਤੁਹਾਨੂੰ ਦੱਸ ਦੇਣਾ ਚਾਹਣਾ, ਦਿੱਲੀ ਦੇ ਵਿੱਚ ਜਿਹੜਾ ਕਣਕ ਦਾ ਰੇਟ ਸਤਾਈ ਸੌ ਪਝੱਤਰ ਰੁਪਏ ਪ੍ਰਤੀ ਕੁਇੰਟਲ ਤੇ ਵਿਕੀ ਹੈ ਜੀ। ਖੈਰ ਮੰਡੀ ਯੂਪੀ ਦੇ ਵਿੱਚ ਨਵੀਂ ਬਾਸਮਤੀ ਦਾ ਜਿਹੜਾ ਰੇਟ ਚੌਵੀ ਸੌ ਪੰਜਾਹ ਰੁਪਏ। ਪੰਜਾਬ ਦੀ ਮੁਕਤਸਰ ਸਾਹਿਬ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਚੌਵੀ ਸੌ ਰੁਪਈਆ ਲੱਗਿਆ ਜੀ। ਰਦੌਰ ਮੰਡੀ ਵਿੱਚ ਨਵੀਂ ਬਾਸਮਤੀ ਪੰਦਰਾਂ ਸੌ ਨੌ ਦਾ ਰੇਟ ਛੱਬੀ ਸੌ ਨੱਬੇ ਰੁਪਈਏ, ਬਹੁਤ ਜਿਹੜਾ ਸ਼ਾਨਦਾਰ ਸਤਾਈ ਸੌ ਦੇ ਕਰੀਬ ਜਿਹੜਾ ਰੇਟ ਪਹੁੰਚ ਚੁੱਕਿਆ ਰਦੌਰ ਮੰਡੀ ਦੇ ਵਿੱਚ। ਲਾਡਵਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਛੱਬੀ ਸੌ ਪਝੱਤਰ, ਬਹੁਤ ਵਧੀਆ ਇੱਥੇ ਵੀ ਰੇਟ ਦੇਖਣ ਨੂੰ ਮਿਲ ਰਿਹਾ। ਕਰਨਾਲ ਮੰਡੀ ਦੇ ਵਿੱਚ ਜਿਹੜਾ ਰੇਟ ਰਿਹਾ ਪੰਦਰਾਂ ਸੌ ਨੌ ਦਾ ਚੌਵੀ ਸੌ ਪੱਚੀ ਰੁਪਏ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਪੱਚੀ ਸੌ ਇਕਿਆਸੀ ਰੁਪਏ, ਸ਼ਾਨਦਾਰ ਰੇਟ ਆਪਾਂ ਜਿਹੜਾ ਕਹਿ ਸਕਦੇ ਹਾਂ। ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਪੱਚੀ ਸੌ ਇਕਿਆਸੀ। ਗੰਗੋਹ ਮੰਡੀ ਵਿੱਚ ਪੰਦਰਾਂ ਸੌ ਨੌ ਦਾ ਸਵਾ ਪੱਚੀ ਸੌ ਰੁਪਈਆ ਰੇਟ ਲੱਗਿਆ, ਪੱਚੀ ਸੌ ਪੱਚੀ ਰੁਪਈਏ ਪ੍ਰਤੀ ਕੁਇੰਟਲ। ਘਰੌੜਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਛੱਬੀ ਸੌ ਗਿਆਰਾਂ ਰੁਪਏ ਜਿਹੜਾ ਰੇਟ ਦੇਖਣ ਨੂੰ ਮਿਲਿਆ ਜੀ। ਦਿੱਲੀ ਦੇ ਵਿੱਚ ਚਨੇ ਵਿਕੇ ਆ, ਛੋਲੇ ਵਿਕੇ ਆ ਜੀ ਉਨਾਸੀ ਸੌ ਰੁਪਏ ਪ੍ਰਤੀ ਕੁਇੰਟਲ। ਨਰੇਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਚੌਵੀ ਸੌ ਪੱਚੀ। ਖੈਰ ਮੰਡੀ ਦੇ ਵਿੱਚ ਰੇਟ ਚੌਵੀ ਸੌ ਪੰਜਾਹ। ਕਰਨਾਲ ਮੰਡੀ ਦੇ ਵਿੱਚ ਇੱਕ ਹੋਰ ਸ਼ਾਨਦਾਰ ਜਿਹੜੀ ਢੇਰੀ ਦੇਖਣ ਨੂੰ ਆਪਾਂ ਨੂੰ ਮਿਲੀ ਹੈ, ਜਿਹਦਾ ਰੇਟ ਪੱਚੀ ਸੌ ਤੇ ਪੰਜਾਹ ਰੁਪਏ ਰਿਹਾ। ਕਿਸਾਨ ਵੀਰੋ, ਇਹ ਸੀ ਤੇਰਾਂ ਚੌਦਾਂ ਮੰਡੀਆਂ ਦੀ ਜਿਹੜੀ ਗੱਲਬਾਤ ਬਾਸਮਤੀ ਦੇ ਰੇਟਾਂ ਸੰਬੰਧੀ। ਤੇ ਸੋ ਤੁਹਾਡੀਆਂ ਫਸਲਵਾੜੀਆਂ ਦੇ ਕੀ ਹਾਲ ਹੈ ਜੀ, ਜ਼ਰੂਰ ਕਮੈਂਟ ਕਰਕੇ ਦੱਸੋ। ਤੁਹਾਡਾ ਜਿਹੜਾ ਬਾਸਮਤੀ ਹੈ ਕਿਸ ਤਰੀਕ ਦੀ ਲੱਗੀ ਸੀ, ਤੁਸੀਂ ਪਿਛਲੇ ਸਾਲ ਜਿਹੜੀ ਬਾਸਮਤੀ ਦੀ ਕਾਸ਼ਤ ਚਾਹੇ ਸਿੱਧੀ ਬਿਜਾਈ ਦੇ ਵਿੱਚ ਕੀਤੀ ਹੈ, ਚਾਹੇ ਤੁਸੀਂ ਟਰਾਂਸਪਲਾਂਟਿੰਗ ਕੀਤੀ ਹੈ ਪਨੀਰੀ ਤੋਂ, ਕਿਹੜੀ ਤਰੀਕ ਨੂੰ ਤੁਸੀਂ ਲਾਉਂਦੇ ਹੁੰਦੇ, ਕਿਹੜੀ ਤਰੀਕ ਨੂੰ ਜਿਹੜਾ ਬੈਸਟ ਰਹਿੰਦਾ, ਕਿਹੜੀ ਤਰੀਕ ਨੂੰ ਲਾ ਕੇ ਜਿਹੜਾ ਝੋਨਾ ਕਿਸਾਨ ਵੀਰਾਂ ਨੂੰ ਸਹੀ ਝਾੜ ਮਿਲ ਸਕਦਾ, ਇਸ ਸੰਬੰਧੀ ਗੱਲਾਂ ਬਾਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀਆਂ ਸਾਂਝੀਆਂ ਕਰਿਆ ਕਰੋ। ਪਦਾਨਾਂ ਦਾ, ਸਪਰੇਹਾਂ ਦਾ ਜਿਹੜਾ ਜ਼ੋਰ ਚੱਲ ਰਿਹਾ, ਤੁਸੀਂ ਇਹ ਵੀ ਕਿਸਾਨ ਵੀਰਾਂ ਨਾਲ ਜ਼ਰੂਰ ਗੱਲਬਾਤ ਜਿਹੜੀ ਸਾਂਝੀ ਰੱਖਿਆ ਕਰੋ। ਤੁਸੀਂ ਆਪਣੀ ਫਸਲ ਤੇ ਕਿਹੜੀ ਸਪਰੇਅ ਕਰਦੇ ਹੋ? ਕਈ ਕਿਸਾਨ ਵੀਰ ਜਿਹੜੇ ਸਪਰੇਹਾਂ ਦੇ ਵਿੱਚ ਠੱਗੀ ਦਾ ਸ਼ਿਕਾਰ ਬਣ ਜਾਂਦੇ ਆ। ਤੁਸੀਂ ਜੋ ਕਿਸਾਨ ਵੀਰ ਨੌਲੇਜ ਰੱਖਦੇ ਆ ਸਪਰੇਅ ਬਾਰੇ, ਤਾਂ ਜ਼ਰੂਰ ਸਪਰੇਹਾਂ ਬਾਰੇ ਵੀ ਗੱਲ ਕਰਿਆ ਕਰੋ। ਤੁਹਾਨੂੰ ਕਿੰਨੇ ਰੁਪਏ ਪ੍ਰਤੀ ਏਕੜ ਜਿਹੜੀ ਸਪਰੇਅ ਪੈਂਦੀ ਹੈ, ਤੇ ਤਾਂ ਕਿ ਹੋਰਨਾਂ ਕਿਸਾਨਾਂ ਵੀਰਾਂ ਨੂੰ ਇਹਨਾਂ ਗੱਲਾਂ ਬਾਤਾਂ ਦਾ ਪਤਾ ਲੱਗਦਾ ਰਹੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।